ਅੱਜ ਫਗਵਾੜਾ ਵਿਖੇ ਸਿਵਲ ਹਸਪਤਾਲ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਪੁਤਲਾ ਫੂਕਿਆ ਗਿਆ। ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਕਪੂਰਥਲਾ ਦੇ ਸਾਰੇ ਐਚਐਨਐਮ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨਣ ਕਰਕੇ ਪੁਤਲਾ ਫੂਕਿਆ। ਇਸ ਮੌਕੇ ਤੇ ਐਨਐਚਐਮ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਇਸ ਕਰਕੇ ਫੂਕਿਆ ਕਿਉਂਕਿ ਸਰਕਾਰ ਨੂੰ ਯਾਦ ਦਿਵਾਇਆ ਜਾਵੇ ਕਿ ਸਾਡੇ ਨਾਲ ਕੀਤੇ ਵਾਅਦੇ ਇਹਨਾਂ ਨੇ ਪੂਰੇ ਨਹੀਂ ਕੀਤੇ। ਉਹਨਾਂ ਕਿਹਾ ਕਿ ਅਸੀਂ ਬਹੁਤ ਘੱਟ ਸੈਲਰੀ ਤੇ ਕੰਮ ਕਰਦੇ ਹਾਂ, ਜਿਸ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਉਹਨਾਂ ਕਿਹਾ ਕਿ 32 33 ਮੀਟਿੰਗਸ ਹੋਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਰਹੀਆਂ ਅਤੇ ਨਾਲ ਹੀ ਸਾਡੀ 2 ਮਹੀਨੇ ਦੀ ਤਨਖਾਹ ਵੀ ਰੋਕ ਦਿੱਤੀ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਐਨਐਚਐਮ ਦੀ ਫੰਡਿੰਗ ਤਾਂ ਆ ਰਹੀ ਹੈ, ਪਰ ਐਨਐਚਐਮ ਮੁਲਾਜ਼ਮਾਂ ਤੇ ਲਾਗੂ ਨਹੀਂ ਹੋ ਰਹੀ, ਜੋ ਕਿ ਬਹੁਤ ਮੰਦਭਾਗੀ ਗੱਲ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਅਸੀਂ ਇਹ ਪੁਤਲਾ ਤਾਂ ਫੂਕਿਆ ਕਿ ਇਹਨਾਂ ਨੂੰ ਯਾਦ ਦਿਵਾਇਆ ਜਾਵੇ ਕਿ ਸਾਡੇ ਨਾਲ ਕੀਤੇ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਤਾਂ ਪੁਤਲਾ ਫੂਕਿਆ ਗਿਆ। ਨਾ ਅਸੀਂ ਇੰਨੀਆਂ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਦੇ ਹਾਂ, ਜਿਨ੍ਹਾਂ 'ਚ ਸਾਡਾ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਆ। ਜੇ ਉਹ ਵੀ 2-3 ਮਹੀਨਿਆਂ ਲਈ ਰੋਕ ਦਿੱਤੀਆਂ ਜਾਂਦੀਆਂ ਅਤੇ ਜਿਹਦੇ ਨਾਲ ਸਾਡੇ ਘਰ ਦੇ ਗੁਜ਼ਾਰੇ ਨਹੀਂ ਪੂਰੇ ਹੋ ਰਹੇ। ਪਹਿਲੀ ਮੰਗ ਇਹ ਸੀਗੀ ਕਿ ਅਸੀਂ ਤੁਹਾਨੂੰ ਆਉਂਦੇ ਹੀ, ਸਾਡੀ ਸਰਕਾਰ ਸੱਤਾ ਵਿੱਚ ਆਉਂਦੇ ਹੀ ਤੁਹਾਨੂੰ ਪੱਕੇ ਕੀਤਾ ਜਾਏਗਾ, ਪਰ ਸਾਡਾ ਉਹ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਭਗਤ ਸਿੰਘ ਜੀ ਦਾ ਨਾਂ ਲੈ ਕੇ ਉਹਨਾਂ ਦੇ ਉਦੇਸ਼ਾਂ ਦੇ ਅਨੁਸਾਰ ਤੁਹਾਨੂੰ ਚੱਲਣਾ ਚਾਹੀਦਾ ਸੀ, ਪਰ ਤੁਸੀਂ ਉਹਨਾਂ ਦੇ ਉਦੇਸ਼ਾਂ ਦੇ ਅਨੁਸਾਰ ਚੱਲੇ ਨਹੀਂ, ਨਾ ਹੀ ਉਹਨਾਂ ਦਾ ਨਾਮ ਖਰਾਬ ਕਰ ਰਹੇ ਹੋ। ਅਤੇ ਇਹ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਕਿਤਾਬਾਂ ਦੇ ਵਿੱਚ ਇਹੀ ਲਿਖਿਆ ਕਿ ਉਦੋਂ ਤੱਕ ਤੁਹਾਡੀ ਸਰਕਾਰ ਕਾਮਯਾਬ ਨਹੀਂ ਹੋ ਸਕਦੀ। ਕੋਈ ਵੀ ਰਾਜਾ ਉਦੋਂ ਤੱਕ ਰਾਜਾ ਨਹੀਂ ਹੁੰਦਾ ਜਿਹੜਾ ਆਪਣੀ ਪ੍ਰਜਾ ਦੀ ਖੁਦ ਸ਼ੋਸ਼ਣ ਕਰਦਾ। ਸ਼ੋਸ਼ਣ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਜਾਂ ਆਰਥਿਕ ਤੌਰ 'ਤੇ ਸ਼ੋਸ਼ਣ ਦਿੱਤਾ ਜਾ ਰਿਹਾ। ਉਹ ਹਰ ਟਾਈਮ ਸਾਨੂੰ ਦਿੱਤਾ ਜਾਂਦਾ, ਚਾਹੇ ਕੰਮ ਦੇ ਤੌਰ 'ਤੇ ਦਿੱਤਾ ਜਾਂਦਾ, ਵਾਧੂ ਕੰਮ ਲਿਆ ਜਾਂਦਾ। ਅਤੇ ਦੂਸਰੀ ਗੱਲ ਇਹ ਹੈ ਕਿ ਸਾਡੀਆਂ ਤਨਖਾਹਾਂ ਉਨੀਆਂ ਘੱਟ ਨੇ ਜਿਹਦੇ ਵਿੱਚ ਵੀ ਅਸੀਂ ਦੋ ਦੋ ਸਟੇਸ਼ਨਾਂ ਦਾ ਕੰਮ ਕਰਦੇ ਹਾਂ, ਦੋ ਦੋ ਅਹੁਦਿਆਂ ਦਾ ਕੰਮ ਕਰ ਰਹੇ ਹਾਂ, ਤਾਂ ਫਿਰ ਵੀ ਸਾਡੀ ਤਨਖਾਹ 2-2 ਮਹੀਨੇ ਰੋਕੀ ਜਾਂਦੀ ਆ। ਇਹਦਾ ਕੀ ਮਤਲਬ ਆ? ਤੁਸੀਂ ਸਾਡਾ ਮਾਨਸਿਕ ਤੌਰ 'ਤੇ, ਆਰਥਿਕ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਸਾਨੂੰ ਕਮਜ਼ੋਰ ਕਰ ਰਹੇ ਆ।
ਸਰ, ਇਹ ਜ਼ਿਲ੍ਹਾ ਕਪੂਰਥਲਾ ਦੇ ਸਾਰੇ ਐਨਐਚਐਮ ਮੁਲਾਜ਼ਮਾਂ ਵੱਲੋਂ ਮੰਗਾਂ ਪੂਰੀਆਂ ਨਾ ਹੋਣ ਤੇ ਇਹ ਸੀਐਮ ਸਾਹਿਬ ਦਾ ਜਿਹੜਾ ਪੁਤਲਾ ਆ ਉਹ ਸਾੜਿਆ ਗਿਆ ਹੈ। ਇਹ ਉਹਨਾਂ ਲਈ ਇੱਕ ਤਰ੍ਹਾਂ ਦਾ ਕਹਿ ਲਓ ਕਿ ਸੰਕੇਤ ਆ ਆਉਣ ਵਾਲੀਆਂ ਚੋਣਾਂ 'ਚ, ਲੁਧਿਆਣਾ ਦੀਆਂ ਚੋਣਾਂ 'ਚ, ਕਿ ਜੇ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਲੈ ਕੇ ਆਉਣ ਵਾਲੇ ਵੀ ਅਸੀਂ ਸੀ, ਤਾਂ ਇਹ ਹੁਣ ਨਹੀਂ ਆਉਣਗੇ, ਉਹਦਾ ਕਾਰਨ ਵੀ ਇਹੀ ਹੋਣਗੇ, ਕਿਉਂਕਿ 32 33 ਮੀਟਿੰਗਾਂ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਸਾਡੀਆਂ ਮੰਗਾਂ ਤਾਂ ਪੂਰੀਆਂ ਕੀ ਕਰਨੀਆਂ ਸੀ, ਹੁਣ 2 ਮਹੀਨੇ ਤੋਂ ਜਿਹੜੀ ਤਨਖਾਹ ਮਿਲੀ ਨਹੀਂ, ਉਹ ਵੀ ਸਾਨੂੰ ਨਹੀਂ ਦਿੱਤੀ। ਜਦ ਕਿ ਸਾਡੀ ਜਿਹੜੀ ਹੁਣ ਮੀਟਿੰਗ ਹੋਈ ਹੈ 16ਵੀਂ ਜਿਹੜੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਸਾਡੀਆਂ ਤਿੰਨ ਚਾਰ ਮੰਗਾਂ ਨੂੰ ਸਹਿਮਤੀ ਦਿੱਤੀ ਸੀ, ਪਰ ਹਮੇਸ਼ਾ ਜਦ ਮੀਟਿੰਗ ਹੁੰਦੀ ਹੈ, ਗੱਲਾਂ ਕਰਕੇ ਤੋਰ ਦਿੰਦੇ ਨੇ ਤੇ ਸਫਾਈ ਜਿਹੜੀ ਉਹ ਵਿੱਤ ਮੰਤਰੀ ਕੋਲ ਅਟਕ ਜਾਂਦੀ ਆ, ਜੋ ਕਿ ਇਹਨਾਂ ਦੇ ਹੱਥ ਆ, ਜੋ ਸਰਕਾਰ ਦੇ ਹੱਥ ਆ, ਜੋ ਕਿ ਸਾਡੇ ਸਟੇਟ ਵਾਲਿਆਂ ਦਾ ਕਹਿਣਾ ਆ। ਸੋ ਸਾਡੀ ਪੂਰੀ ਨਹੀਂ ਹੋ ਰਹੀ, ਜਦ ਕਿ ਜੋ ਪੈਸਾ ਆ ਉਹ ਐਨਐਚਐਮ ਦੀ ਫੰਡਿੰਗ ਆ ਰਹੀ ਆ, ਪਰ ਐਨਐਚਐਮ ਮੁਲਾਜ਼ਮਾਂ ਤੇ ਹੀ ਨਹੀਂ ਲੱਗ ਰਹੀ। ਇਹ ਬਹੁਤ ਮੰਦਭਾਗੀ ਗੱਲ ਆ ਕਿ ਜਿਹੜਾ ਪੈਸਾ ਆ ਉਹ ਐਨਐਚਐਮ ਦਾ ਆਂਦਾ ਆ, ਪਰ ਉਹਨਾਂ ਨੂੰ ਤਨਖਾਹਾਂ ਦੇਣ ਤੇ ਹੀ ਨਹੀਂ ਲੱਗਦਾ।
ਮੈਡਮ, ਅਗਲੀ ਰਣਨੀਤੀ ਕੀ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨਦੇ?
ਸਰ, ਅਸੀਂ ਫਿਰ ਅੱਜ ਇੱਕ ਦਿਨ ਦੀ ਸਟ੍ਰਾਈਕ ਕੀਤੀ ਸੀਗੀ, ਇਸ ਤੋਂ ਬਾਅਦ ਸਾਡੀ 3 ਦਿਨਾਂ ਦੀ ਸਟ੍ਰਾਈਕ ਆ।